ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ PRIME TALK T V, ਮੈਂ ਤੁਹਾਡਾ ਆਪਣਾ gurdeeplasara ਤੇ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਸਾੜਾ, ਇਹਦਾ ਬੋਰਡ ਲੱਗਿਆ ਹੋਇਆ ਹੈ। ਅੱਜ ਅਸੀਂ ਮੌਜੂਦ ਹਾਂ ਅ, ਮੋਰਲੈਂਡ ਪੈਲੇਸ ਦੇ ਵਿੱਚ, ਜਿੱਥੇ ਕਿ ਸੰਨ ਉੱਨੀ ਸੌ ਤਿਰਾਸੀ ਦੇ ਵਿੱਚ ਸਕੂਲ ਤੋਂ ਵਿੱਦਿਆ ਹਾਸਲ ਕਰਕੇ ਕੁਝ ਵਿਦਿਆਰਥੀ ਜਿਹੜੇ ਉਹ ਵਿਦੇਸ਼ਾਂ ਦੇ ਵਿੱਚ ਚਲੇ ਗਏ, ਕੁਝ ਵਿਦਿਆਰਥੀ ਜਿਹੜੇ ਇੱਥੇ ਹੀ ਰਹਿ ਕੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗ ਗਏ। ਉਹਨਾਂ ਦੇ ਵੱਲੋਂ ਔਰ ਉਹਨਾਂ ਨੂੰ ਪੜ੍ਹਾਉਣ ਵਾਲੇ ਅਧਿਆਪਕਾਂ ਦੀ ਹਾਜ਼ਰੀ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਜਿਹੜੀ ਅ, ਅੰਦਰ ਸਾਂਝੀ ਮਿਲਣੀ ਚੱਲ ਰਹੀ ਹੈ, ਜਿਹਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਪਰਿਵਾਰਾਂ ਔਰ ਆਪਣੇ ਉਸ ਸਮੇਂ ਨੂੰ ਯਾਦ ਕੀਤਾ ਜਾ ਰਿਹਾ ਕਿ ਜਦੋਂ ਉਹ ਸਕੂਲ ਦੇ ਵਿੱਚ ਪੜ੍ਹਦੇ ਸੀ ਔਰ ਕਿਸ ਤਰੀਕੇ ਦੀ ਇਹਨਾਂ ਦੀ ਸਕੂਲ ਦੀ ਜ਼ਿੰਦਗੀ ਸੀ। ਉਹ ਸਾਰਾ ਕੁਝ ਅੰਦਰ ਜਿਹੜਾ ਹੈਗਾ ਆ ਉਹ ਹਾਲ ਦੇ ਵਿੱਚ ਉਹਨਾਂ ਦੀ ਬਹੁਤ ਹੀ ਸ਼ਾਨਦਾਰ ਜਿਹੜੀ ਹੈ ਮੀਟਿੰਗ ਚੱਲ ਰਹੀ ਹੈ ਔਰ ਆਪਾਂ ਉਹ ਵੀ ਤੁਹਾਨੂੰ ਦਿਖਾ ਲਾਂਗੇ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਜਿੱਥੇ ਉੱਨੀ ਸੌ ਤਿਰਾਸੀ ਦੇ ਬਰਥ ਵਿਦਿਆਰਥੀਆਂ ਨੇ ਮਿਲ ਕੇ ਇੱਕ ਜਿਹੜਾ ਗਰੁੱਪ ਬਣਾਇਆ, WhatsApp group ਬਣਾਇਆ friedesforever, ਉਹਦੀ ਸਮੁੱਚੀ ਟੀਮ ਦੇ ਵੱਲੋਂ ਜਿਹੜਾ ਇਹ ਕਰਵਾਇਆ ਜਾ ਰਿਹਾ ਹੈ। ਜਿਹੜਾ ਕਿ ਤੁਸੀਂ ਪਿੱਛੇ ਬੋਰਡ ਦੇਖ ਰਹੇ ਹੋ, ਇਹ ਸਾਰੇ ਬੱਚੇ ਵਿਦਿਆਰਥੀ ਜਿਹੜੇ ਆ ਉਹ ਇਸੇ ਹੀ ਸਕੂਲ ਤੋਂ ਪੜ੍ਹੇ ਔਰ ਵੱਖ-ਵੱਖ ਖਿੱਤਿਆਂ ਦੇ ਵਿੱਚ ਜਾ ਕੇ ਜਿਹੜਾ ਆਪਣਾ ਭਵਿੱਖ ਰੁਸ਼ਨਾਉਣ ਦੇ ਲਈ ਉਹਨਾਂ ਨੇ ਜਿਹੜਾ ਅ, ਵਿਦੇਸ਼ਾਂ ਦੇ ਵਿੱਚ ਵੀ ਗਏ ਔਰ ਭਾਰਤ ਦੇ ਵਿੱਚ ਰਹਿ ਕੇ ਵੀ ਜਿਹੜਾ ਹੈਗਾ ਆ ਕਈਆਂ ਨੇ ਆਪਣੀ ਅ, ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਕਾਰਜ ਕੀਤੇ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਕਿ ਪੈਲਸ ਦੇ ਅੰਦਰ ਹਾਲ ਦੇ ਵਿੱਚ ਕੀ ਚੱਲ ਰਿਹਾ ਹੈ।
ਲੰਘ ਗਿਆ ਸਮਾਂ ਵਾਂਗ ਵਗਦੇ ਫਿਰ ਪਾਣੀਆਂ, ਲੰਘ ਗਿਆ ਸਮਾਂ ਫਿਰ ਵਗਦੇ ਪਾਣੀਆਂ। ਯਾਦਾਂ ਜਦੋਂ ਸੰਭਾਲੀਆਂ ਨੇ ਦਿਲ ਦੀ ਤਿਜੋਰੀ ਵਿੱਚ, ਯਾਦਾਂ ਜੋ ਸੰਭਾਲੀਆਂ ਨੇ ਦਿਲ ਦੀ ਤਿਜੋਰੀ ਵਿੱਚ, ਸਾਰੀ ਉਮਰ ਤਾਂ ਕਦੇ ਉਹ ਭੁਲਾਈਆਂ ਨਹੀਂ ਜਾਣੀਆਂ, ਸਾਰੀ ਉਮਰ ਤਾਂ ਉਹ ਕਦੇ ਭੁਲਾਈਆਂ ਨਹੀਂ ਜਾਣੀਆਂ। ਕਦੇ ਕਦੇ ਖਾਧੀਆਂ ਉਹ ਝਿੜਕਾਂ ਵੀ ਥੋੜ੍ਹੀਆਂ, ਕਦੇ ਕਦੇ ਖਾਧੀਆਂ ਉਹ ਝਿੜਕਾਂ ਵੀ ਥੋੜ੍ਹੀਆਂ, ਕਰਦੇ ਜਦੋਂ ਸੀ ਅਸੀਂ ਯਾਰਾਂ ਨਾਲ ਸ਼ੈਤਾਨੀਆਂ, ਕਰਦੇ ਹੁੰਦੇ ਸੀ ਅਸੀਂ ਯਾਰਾਂ ਨਾਲ ਸ਼ੈਤਾਨੀਆਂ। ਜਿਨ੍ਹਾਂ ਨੇ ਪੜ੍ਹਾਇਆ ਉਹ ਤਾਂ ਖੂਬੀਆਂ ਦੀ ਖਾਨ ਸੀ, ਜਿਨ੍ਹਾਂ ਨੇ ਪੜ੍ਹਾਇਆ ਉਹ ਤਾਂ ਖੂਬੀਆਂ ਦੀ ਖਾਨ ਸੀ, ਪੱਥਰ ਉਹ ਤਰਾਸ਼ ਜਾਣਦੇ ਸੀ, ਪੱਥਰ ਉਹ ਤਰਾਸ਼ ਜਾਣਦੇ ਸੀ, ਮੂਰਤਾਂ ਬਣਾਉਣੀਆਂ। ਸਕੂਲ ਨਾਲ ਜੁੜੀਆਂ ਨੇ ਯਾਦਾਂ ਵੀ ਪੁਰਾਣੀਆਂ।
ਜਿੱਥੇ ਕਰਕੇ ਪੜ੍ਹਾਈਆਂ ਨਾਮ ਰੋਸ਼ਨ ਕਰਾਇਆ ਸੀ, ਜਿੱਥੇ ਕਰਕੇ ਪੜ੍ਹਾਈਆਂ ਨਾਮ ਰੋਸ਼ਨ ਕਰਾਇਆ ਸੀ। ਸਿੱਖਦੇ ਸਕੂਲ ਰੇਸ਼ਮ ਗੱਲਾਂ ਸੀ ਸਿਆਣੀਆਂ, ਸਿੱਖਦੇ ਸੀ ਰੇਸ਼ਮ ਗੱਲਾਂ ਸੀ ਸਿਆਣੀਆਂ। ਸਕੂਲ ਨਾਲ ਜੁੜੀਆਂ ਨੇ ਯਾਦਾਂ ਕਈ ਪੁਰਾਣੀਆਂ, ਸਕੂਲ ਨਾਲ ਜੁੜੀਆਂ ਨੇ ਯਾਦਾਂ ਕਈ ਪੁਰਾਣੀਆਂ। Thank you.
ਬਹੁਤ ਹੀ ਵਾਧਾ ਕੀਤਾ। ਅਸੀਂ ਐਦਾਂ ਦੀ ਜਾਣਕਾਰੀ ਪ੍ਰਾਪਤ ਕੀਤੀ ਪਿੰਡ ਦੇ ਬਾਰੇ ਦੇ ਵਿੱਚ ਵੀ। ਦੇਖੋ ਜੀ, ਕਿਸੇ ਦਾ ਵੀ ਨਾਮ ਬੋਲਿਆ ਜਾ ਸਕਦਾ। ਹੁਣ ਐਕਟਿਵ ਹੋਵੋ ਤੇ ਗੱਲਾਂ ਕਰੋ ਬੰਦ। ਇਹ ਜਿਹੜੀ ਤੁਹਾਨੂੰ ਕਲਾਸ ਦੇ ਵਿੱਚ ਨਾ ਬੈਠ ਕੇ ਪਿੱਛੇ ਗੱਲਾਂ ਦੀ ਆਦਤ, ਉਹਨੂੰ ਹੁਣ ਛੱਡ ਦਿਓ ਥੋੜਾ। ਅਸੀਂ ਬੜੇ ਭਾਗਾਂ ਵਾਲੇ ਆ ਜੀ, ਇਹ ਇਨਾਮ ਅੱਜ ਅਸੀਂ ਆਪਣੇ ਰਿਸਪੈਕਟਡ ਟੀਚਰਸ ਦੀ ਦੇ ਕੋਲੋਂ ਲੈ ਰਹੇ ਹਾਂ। ਤਾਲੀਆਂ ਵਿਜੇ ਕੁਮਾਰ ਜੀ ਲਈ, best singer of the group. Best singer ਜੀ ਅਸੀਂ ਪੰਜ ਚੁਣੇ ਆ ਗਰੁੱਪ ਦੇ ਵਿੱਚੋਂ। ਵੈਸੇ ਸਾਰੇ ਹੀ ਕੋਸ਼ਿਸ਼ ਕਰਦੇ ਰਹੇ ਤੇ ਕੋਸ਼ਿਸ਼ ਆਇਆ। ਸੋ ਮੋਨਿਕਾ ਜੀ ਲਈ ਜ਼ੋਰਦਾਰ ਤਾਲੀਆਂ। ਮੋਨਿਕਾ ਜੀ ਆਏ ਆ, ਜੇ ਅੱਜ ਵੀ ਜਾਂਦੇ ਜਾਂਦੇ ਕੋਈ ਦੋ ਲਾਈਨਾਂ ਸੁਣਾਉਣਾ ਚਾਹਣ ਤਾਂ ਸੁਣਾ ਸਕਦੇ ਆ, ਕਿਉਂਕਿ ਰਮਨ ਜੀ ਤੇ ਹੁੰਦੀਆਂ ਅਸੀਂ ਕਦੀ ਸੁਣੀਆਂ ਵੀ ਨਹੀਂ, ਇੰਨੀਆਂ ਪੁਰਾਣੀਆਂ ਬੋਲੀਆਂ ਸੁਣਾਈਆਂ ਸਾਨੂੰ ਇਹਨਾਂ ਨੇ ਨਾਲ। ਸਿੱਠਣੀਆਂ ਵੀ ਸੁਣਾਉਂਦੇ ਰਹੇ ਆ ਜੀ, ਸਿੱਠਣੀਆਂ। ਮੈਂ ਕਹਿਣਾ ਭੁੱਲ ਗਈ, ਲੋਕ ਵਿਰਸੇ 'ਚ ਸਿੱਠਣੀਆਂ ਵੀ ਆਉਂਦੀਆਂ। ਸੋ ਸਿੱਠਣੀਆਂ ਦੇ ਸਾਡੇ ਜਿਹੜੇ ਲਾ ਲਈਏ, ਚਾਹੇ ਬੋਲੀਆਂ ਸੁਣ ਲਈਏ, ਚਾਹੇ ਟੱਪੇ ਸੁਣ ਲਈਏ ਤੇ ਚਾਹੇ ਸਿੱਠਣੀਆਂ ਸੁਣ ਲਈਏ, ਸਾਰਾ ਭੰਡਾਰ ਇਹਨਾਂ ਕੋਲ ਹੈ।
होती, हमें और जीने की चाहत ना होती, अगर तुम ना होते, अगर तुम ना होते, हमें और जीने की चाहत ना होती, तुम्हें क्या बताऊं कि तुम मेरे क्या हो। मेरी जिंदगी का तुम ही आसरा हो। मैं आशा की लड़ियाँ ना रह रह पिरोती, अगर तुम ना होते, अगर तुम ना होते। Thank you.
ਰੱਖਦੇ ਆ, ਹਮੇਸ਼ਾ ਪਹਿਰਾ ਦਿੰਦੇ ਆ, ਕਹਿੰਦੇ ਕੋਈ ਗਰੁੱਪ ਨੂੰ ਚੁੱਕ ਕੇ ਨਾ ਲੈ ਜਾਵੇ। ਜਦੋਂ ਗਰੁੱਪ ਖਾਲੀ ਹੁੰਦਾ, ਸਾਨੂੰ ਆਵਾਜ਼ਾਂ ਮਾਰਦੇ ਆ। ਸੋ ਇਹਨਾਂ ਦਾ ਅਧਿਆਪਕ ਰਾਮਦਿਆਲ ਸਰ ਜੀ ਲਈ, ਹਾਂਜੀ, ਹਰਦੀਪ ਸੈਣੀ ਜੀ, ਇਹ ਇਨਾਮ ਤੁਸੀਂ ਇਹਨਾਂ ਨੂੰ ਜ਼ਰੂਰ ਸੌਂਪੋ। ਨਾਲ ਫੋਟੋ ਚਲੋ। ਗਿਆਨ ਕੌਰ ਜੀ ਲਈ ਮੈਂ ਬੇਨਤੀ ਕਰਾਂਗੀ ਜੀ ਸਾਡੇ ਗਾਈਡ ਟੀਚਰ ਸ਼੍ਰੀਮਤੀ ਪ੍ਰਵੀਨ ਸ਼ੁਕਲਾ ਜੀ ਨੂੰ, ਉਹ ਇਨਾਮ ਦੇਣ ਜੀ ਮੈਡਮ ਨੂੰ। ਤੋਹਫਾ ਲਖਵੀਰ ਸਿੰਘ ਜੀ ਦੇਣਗੇ। ਜ਼ੋਰਦਾਰ ਤਾਲੀਆਂ। ਥੋੜੀ ਸੈਟਿੰਗ ਬਣਾ ਲਓ ਜੀ, ਫੋਟੋ ਸੋਹਣੀ ਆਵੇ।
ਮੈਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜਿਹੜੀਆਂ ਕਿ ਆਪਣੇ ਬੀਤੇ ਹੋਏ ਸਕੂਲ ਦੇ ਪਲਾਂ ਨੂੰ ਰੂਪਮਾਨ ਕਰਦੀਆਂ। ਤਾਂ ਮੈਂ ਤੁਹਾਡੇ ਨਾਲ ਦੋ ਸਤਰਾਂ ਸਾਂਝੀਆਂ ਕਰਨੀਆਂ ਚਾਹੁੰਦਾ। ਤੁਹਾਡਾ ਧੰਨਵਾਦ ਕਰਨ ਤੋਂ ਪਹਿਲਾਂ, ਹੇ ਰੱਬਾ, ਹੇ ਰੱਬਾ, ਬਚਪਨ ਸਾਡਾ ਮੋੜ ਦੇ, ਹੇ ਰੱਬਾ, ਬਚਪਨ ਸਾਡਾ ਮੋੜ ਦੇ, ਇੱਕ ਵਾਰ ਫਿਰ ਸਾਨੂੰ ਸਕੂਲੇ ਤੋਰ ਦੇ। ਹੇ ਰੱਬਾ, ਬਚਪਨ ਸਾਡਾ ਮੋੜ ਦੇ, ਇੱਕ ਵਾਰ ਫਿਰ ਸਾਨੂੰ ਸਕੂਲੇ ਤੋਰ ਦੇ। ਮੇਰਾ ਬਸਤਾ ਚੁੱਕਣ ਨੂੰ ਜੀ ਕਰਦਾ, ਮੇਰਾ ਬਸਤਾ ਚੁੱਕਣ ਨੂੰ ਜੀ ਕਰਦਾ, ਸਵੇਰ ਦੀ ਪ੍ਰਾਰਥਨਾ ਵਿੱਚ ਖੜ੍ਹਨ ਨੂੰ ਜੀ ਕਰਦਾ। ਕਿਆਰੀਆਂ ਵੀ ਬਣਾਵਾਂਗੇ, ਬੂਟੇ ਵੀ ਲਾਵਾਂਗੇ, ਕਿਆਰੀਆਂ ਵੀ ਬਣਾਵਾਂਗੇ, ਬੂਟੇ ਵੀ ਲਾਵਾਂਗੇ, ਪਾਣੀ ਵੀ ਪਾਵਾਂਗੇ। ਹੇ ਰੱਬਾ, ਬਚਪਨ ਸਾਡਾ ਮੋੜ ਦੇ, ਇੱਕ ਵਾਰ ਫਿਰ ਸਾਨੂੰ ਸਕੂਲੇ ਤੋਰ ਦੇ।
ਕਾਸ਼ ਕਾਸ਼ ਅਸੀਂ ਮੁੜ ਉਹਨਾਂ ਬੈਂਚਾਂ ਤੇ ਬਹਿ ਸਕਦੇ, ਕਾਸ਼ ਅਸੀਂ ਮੁੜ ਉਹਨਾਂ ਬੈਂਚਾਂ ਤੇ ਬਹਿ ਸਕਦੇ, ਇੱਕ ਦੂਜੇ ਨੂੰ ਦਿਲ ਦੀਆਂ ਗੱਲਾਂ ਕਹਿ ਸਕਦੇ। ਕਾਸ਼ ਮੁੜ ਕੇ ਅਸੀਂ ਉਹਨਾਂ ਬੈਂਚਾਂ ਤੇ ਬਹਿ ਸਕਦੇ, ਆਪਣੇ ਦਿਲ ਦੀਆਂ ਗੱਲਾਂ ਇੱਕ ਦੂਜੇ ਨੂੰ ਕਹਿ ਸਕਦੇ। ਉਦੋਂ ਅਸੀਂ ਬੜੇ ਸੰਗਦੇ ਸ਼ਰਮਾਉਂਦੇ ਸਾਂ, ਉਦੋਂ ਅਸੀਂ ਬੜੇ ਸੰਗਦੇ ਸ਼ਰਮਾਉਂਦੇ ਸਾਂ, ਪਰ ਰੌਣਕਾਂ ਬਹੁਤ ਲਾਉਂਦੇ ਸਾਂ। ਹੇ ਰੱਬਾ, ਬਚਪਨ ਸਾਡਾ ਮੋੜ ਦੇ, ਇੱਕ ਵਾਰ ਫਿਰ ਸਾਨੂੰ ਸਕੂਲੇ ਤੋਰ ਦੇ, ਇੱਕ ਵਾਰ ਫਿਰ ਸਾਨੂੰ ਸਕੂਲੇ ਤੋਰ ਦੇ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਸਾਡੀ ਜਿਹੜੀ ਆ ਸੈਕੰਡ ਰੀਯੂਨੀਅਨ ਦਾ ਅੱਜ ਸਮਾਗਮ ਸੀਗਾ ਸਪੋਰਟਸ ਦਾ, ਉਸ ਉਸ ਦੀ ਸਮਾਪਤੀ ਹੈ। ਸੋ ਇਸ ਸਮਾਰੋਹ ਦੇ ਵਿੱਚ ਸਾਡੇ ਸਤਿਕਾਰਯੋਗ ਗੁਰੂ ਸਾਹਿਬਾਨ, ਅਧਿਆਪਕ ਸਾਹਿਬਾਨ ਇੱਥੇ ਪਹੁੰਚੇ ਆ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜ਼ਿੰਦਗੀ ਦੇ ਵਿੱਚ ਇਨਸਾਨ ਦੇ ਦੋ ਗੁਰੂ ਹੁੰਦੇ ਆ, ਇੱਕ ਸਾਡੇ ਵਿੱਦਿਅਕ ਗੁਰੂ ਤੇ ਇੱਕ ਸਾਡੇ ਅਧਿਆਤਮਿਕ ਗੁਰੂ। ਸੋ ਅਧਿਆਤਮਿਕ ਗੁਰੂ ਤੋਂ ਵੀ ਪਹਿਲਾਂ ਸਾਡੇ ਜਿਹੜੇ, ਮੈਂ ਪਹਿਲਾ ਨੰਬਰ ਵਿੱਦਿਅਕ ਗੁਰੂ ਨੂੰ ਦਊਂਗਾ, ਕਿਉਂਕਿ ਜੇਕਰ ਅਸੀਂ ਵਿੱਦਿਆ ਨਾ ਹਾਸਲ ਕਰ ਸਕਦੇ ਤਾਂ ਅਸੀਂ ਅਧਿਆਤਮਿਕ ਵੀ ਹਾਸਲ ਨਹੀਂ ਕਰ ਸਕਦੇ। ਇਸ ਕਰਕੇ ਇਹਨਾਂ ਨੇ ਸਾਨੂੰ ਵਿੱਦਿਆ ਦਿੱਤੀ, ਸਾਨੂੰ ਅਧਿਆਤਮਿਕ ਸਮਝਣ ਦੀ ਸਾਨੂੰ ਗਿਆਨ ਬਖਸ਼ਿਆ। ਸੋ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਅਧਿਆਪਕ ਸਾਹਿਬਾਨ ਨੂੰ, ਆਪਣੇ ਗੁਰੂ ਸਾਹਿਬਾਨ ਨੂੰ ਮੈਂ ਇਹਨਾਂ ਦਾ ਧੰਨਵਾਦ ਕਰਦਾ ਇੱਥੇ ਆਉਣ 'ਤੇ, ਤੇ ਨਾਲ ਹੀ ਜਿੰਨੇ ਸਾਡੇ ਐਨ ਆਰ I ਭਰਾ ਇਸ ਸਮਾਗਮ ਦੇ ਵਿੱਚ ਪਹੁੰਚੇ ਆ, ਸੋ ਮੈਂ ਸਪੈਸ਼ਲ thanks, ਕਿਉਂਕਿ ਨਿਊਜ਼ੀਲੈਂਡ ਦੇ ਵਿੱਚ ਪੰਜ ਸਾਡੇ ਬ੍ਰਦਰ ਹੈਗੇ ਆ, ਉਹ ਪੰਜ ਦੇ ਪੰਜੇ ਹੀ ਇੱਥੇ ਆਏ ਆ ਇਸ ਪ੍ਰੋਗਰਾਮ ਦੇ ਵਿੱਚ ਅਟੈਂਡ ਕਰਨ ਲਈ। ਸੋ ਇਹਨਾਂ ਦਾ ਬਹੁਤ ਬਹੁਤ thanks. ਤੇ ਨਾਲ ਹੀ ਸਾਡੇ ਪਿੰਕੀ ਕਲੋਨੀਆ ਜੀ ਤੇ ਸਾਡੇ ਅਮਰਜੀਤ ਭੈਣ ਜੀ ਤੇ ਬਾਕੀ ਹੋਰ ਵੀ, ਸ਼ਾਇਦ ਮੈਂ ਕਿਸੇ ਦਾ ਨਾਮ ਭੁੱਲ ਗਿਆ ਹੋਵਾਂ। ਸੋ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਕਿ ਤੁਸੀਂ ਆਪਣੇ ਸਕੂਲ ਦੀਆਂ ਪੁਰਾਣੀਆਂ ਯਾਦਾਂ ਸਾਂਝੀਆਂ ਕਰਨ ਲਈ, ਆਪਣੇ ਉਹਨਾਂ ਸਾਥੀਆਂ ਨੂੰ ਮਿਲਣੇ ਦੇ ਲਈ ਤੁਸੀਂ ਇੰਨਾ ਖਰਚਾ ਕਰਕੇ ਟਿਕਟਾਂ ਦਾ ਇੱਥੇ ਆਏ ਹੋ, ਸਿਰਫ ਇੱਕ ਦੂਜੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ ਲਈ। ਤੁਹਾਡਾ ਇੱਥੇ ਆਉਣ 'ਤੇ ਧੰਨਵਾਦ, ਸਵਾਗਤ ਹੈ ਜੀ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਤੁਹਾਡੇ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਫਰੈਂਡਸ਼ਿਪ ਜਿਹੜੀ ਆ ਉਹ ਜਵਾਨ ਹੋ ਗਈ, ਸਾਡੀਆਂ ਉਮੀਦਾਂ ਤਰੋ ਤਾਜ਼ਾ ਹੋ ਗਈਆਂ। ਅਸੀਂ ਆਪਣੇ ਭੈਣ ਭਰਾਵਾਂ ਨਾਲ ਖੂਬ ਗੱਲਾਂ ਕਰਨਾ ਚਾਹੁੰਦੇ ਹਾਂ। ਸੋ ਇੱਕ ਵਾਰੀ ਫਰੈਂਡਸ ਫੋਰ ਐਵਰ ਗਰੁੱਪ ਦੇ ਲਈ ਜ਼ੋਰਦਾਰ ਤਾੜੀਆਂ।